ਅੱਜ ਤੱਕ ਇੱਕ ਸਾਲ ਦੇ ਵਿੱਚ, ਪਿਛਲੇ ਸਾਲ ਅਠਾਰਾਂ ਜੂਨ ਚੌਵੀ ਤੋਂ ਲੈ ਕੇ ਅੱਜ ਸਤਾਰਾਂ ਜੂਨ ਤੱਕ, ਕੱਲ ਤੱਕ ਅਠਤਾਲੀ ਲੱਖ ਪਚਾਸੀ ਹਜ਼ਾਰ ਛੇ ਸੌ ਉਨਾਹਠ ਲੋਕਾਂ ਨੇ ਅਪਲਾਈ ਕੀਤਾ, ਜਿਹਦੇ ਚੋਂ ਅਠਵੰਜਾ ਸੌ ਅਠਾਹਠ ਸਰਵਿਸ ਲੋਕਾਂ ਦੀ ਸਰਵਿਸ ਨੇ ਜਿਹੜੀਆਂ, ਯਾਨੀ ਕਿ ਪੁਆਇੰਟ ਪੁਆਇੰਟ ਵਨ ਟੂ ਪਰਸੈਂਟ, ਪੁਆਇੰਟ ਬਾਰਾਂ ਪਰਸੈਂਟ ਲੋਕਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਬਿਯੋਂਡ ਟਾਈਮਲਾਈਨ ਡਿਲੇਡ ਨੇ। ਇਹਦਾ ਮਤਲਬ ਇਹ ਹੈ ਕਿ ਜੇ ਸੌ ਬੰਦਿਆਂ ਨੇ ਅਪਲਾਈ ਕੀਤਾ ਤਾਂ ਇੱਕ ਬੰਦੇ ਦਾ ਕੰਮ ਵੀ ਬੱਝਵੇਂ ਦਿਨਾਂ ਤੋਂ ਉੱਪਰ ਨਹੀਂ ਗਿਆ ਹੈਗਾ। ਬੱਝਵੇਂ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਸਰਵਿਸ ਹੈ ਉਹ ਦਿੱਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਦੇ ਖੱਜਲ ਖੁਆਰੀ ਔਰ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਸਾਡੇ ਸੂਬੇ ਦੇ ਵਿੱਚ ਜਿੰਨੇ ਪਟਵਾਰੀ ਨੇ, ਜਿੰਨੇ ਐਮਸੀ, sarpanch ਔਰ ਨੰਬਰਦਾਰ, ਉਹਨਾਂ ਨੂੰ ਔਨ ਬੋਰਡ ਕੀਤਾ ਜਾ ਚੁੱਕਿਆ। ਯਾਨੀ ਕਿ ਬੰਦੇ ਨੇ ਚਾਹੇ ਕਨੈਕਟ ਪੋਰਟਲ ਦੇ ਉੱਪਰ ਅਪਲਾਈ ਕਰ ਦਿੱਤਾ, ਚਾਹੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਦਿੱਤਾ, ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਪਟਵਾਰੀ ਦੇ ਥਰੂ ਹੁੰਦੇ ਹੋਏ sarpanch, ਨੰਬਰਦਾਰ, ਐਮਸੀ ਤੱਕ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਨਲਾਈਨ ਹੋਣੀ, ਤੇ ਇਹਦੇ ਲਈ ਤਕਰੀਬਨ ਅਠਾਨਵੇਂ ਪਰਸੈਂਟ ਪਟਵਾਰੀ ਜਿਹੜੇ ਇਹ ਇਹ ਮੁਲਾਜ਼ਮ ਨੇ, ਪਟਵਾਰੀ, ਨੰਬਰਦਾਰ ਔਰ ਐਮਸੀ, sarpanch, ਉਹ ਔਨ ਬੋਰਡ ਹੋ ਚੁੱਕੇ ਨੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਪੈਂਡੈਂਸੀ ਹੈ, ਇਹ ਜਿਹੜੀ ਸਰਵਿਸ ਡਿਲੀਵਰੀ ਹੈ, ਇਹ ਪੂਰੇ ਮੁਲਕ ਦੇ ਵਿੱਚੋਂ ਸਭ ਤੋਂ ਵਧੀਆ, ਸਭ ਤੋਂ ਐਫੀਸ਼ੀਐਂਟ ਹੈ ਕਿ ਜਦ ਇੱਕ ਬੰਦੇ ਦੀ ਜਿਹੜੀ ਸਰਵਿਸ ਡਿਲੀਵਰੀ ਹੈ ਉਹ ਬਿਯੋਂਡ ਟਾਈਮਲਾਈਨ ਨਹੀਂ ਹੈਗੀ। ਇਹਦੇ ਨਾਲ ਅਸੀਂ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਉਹਨਾਂ ਮੁਲਾਜ਼ਮਾਂ ਨੂੰ ਦੇ ਉੱਪਰ ਵੀ ਰਿਵਿਊ ਕਰਦਾ ਹੈ ਜਿਹੜੇ ਕਿ ਸਮੇਂਬੱਧ ਤਰੀਕੇ ਦੇ ਨਾਲ ਬਿਨਾਂ ਕਿਸੇ ਪੈਂਡੈਂਸੀ ਦੇ ਉਹਨਾਂ ਨੂੰ ਸਰਵਿਸ ਲੋਕਾਂ ਨੂੰ ਦਿੰਦੇ ਨੇ। ਇਹਦੇ ਨਾਲ ਨਾਲ ਜਿਹੜੇ ਕੋਈ ਹੈਬਿਚੁਅਲ ਡਿਲੇਅਰਸ ਨੇ, ਜਾਣਬੁੱਝ ਕੇ ਖਰਾਬ ਕਰਦੇ ਨੇ, ਉਹਨਾਂ ਦਾ ਵੀ ਲਿਸਟ ਹੈ ਜਿਹੜੀ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਕਿਹੜਾ EMPLOYEE delay ਕਰਦਾ, ਉਹਦਾ ਵੀ ਰਿਵਿਊ ਹੈ ਜਿਹੜਾ ਉਹ ਹੁੰਦਾ, ਤੇ ਉਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰਨ ਦੀ ਡਿਪਟੀ ਕਮਿਸ਼ਨਰ ਨੂੰ ਹਦਾਇਤ ਹੈ ਜਿਹੜੀ ਅੱਜ ਦੇ ਦਿੱਤੀ ਗਈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਜਿੰਨੀਆਂ ਤਕਰੀਬਨ ਚਾਰ ਸੌ ਅਠੱਤੀ ਸਰਵਿਸਿਜ਼ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹਾਂ, ਉਹ ਸਭ ਤੋਂ ਐਫੀਸ਼ੀਐਂਟ, ਸਭ ਤੋਂ ਵਧੀਆ, ਸਭ ਤੋਂ ਸਟ੍ਰੀਮਲਾਈਨਡ ਤੇ ਸਭ ਤੋਂ ਸਮੇਂਬੱਧ ਤਰੀਕੇ ਦੇ ਵਿੱਚ ਸਰਵਿਸਿਜ਼ ਦੇਣ ਵਾਲਾ ਪੰਜਾਬ ਹੈ ਜਿਹੜਾ ਉਹ ਅੱਜ ਸੂਬਾ ਪਹਿਲੇ ਨੰਬਰ ਤੇ ਆ ਚੁੱਕਿਆ। ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼, ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਈਜ਼ੀ ਜਮਾਬੰਦੀ, ਈਜ਼ੀ ਰਜਿਸਟਰੀ ਜਿਹੋ ਜਿਹੇ ਉਪਰਾਲੇ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਘਰ ਬੈਠਿਆਂ ਨੂੰ ਹਰ ਸਰਵਿਸ ਹੈ ਜਿਹੜੀ ਉਹ ਮਿਲੇ। ਸੋ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਇਹਦੇ 'ਚ ਬਹੁਤ ਵਧੀਆ ਔਰ ਵੱਡਾ ਸਹਿਯੋਗ ਸਾਡੇ ਡਿਪਾਰਟਮੈਂਟ ਦਾ ਜ਼ਿੰਮੇਵਾਰੀ ਹੈ, ਇਹ ਡਿਪਟੀ ਕਮਿਸ਼ਨਰਸ ਨੇ ਵੀ ਪੰਜਾਬ ਦੇ ਵਿੱਚ ਇਹਦਾ ਵਧੀਆ ਰੋਲ ਜਿਹੜਾ ਉਹ ਅਦਾ ਕਰ ਰਹੇ ਨੇ। ਸੋ ਪੂਰੇ ਪੰਜਾਬ ਨੂੰ ਸਭ ਤੋਂ ਵਧੀਆ ਐਫੀਸ਼ੀਐਂਟ ਸਰਵਿਸਿਜ਼ ਦੇਣ ਦੇ ਲਈ ਮੁਬਾਰਕਬਾਦ ਦਿੰਦੇ ਹਾਂ।